ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਮੈਂਗੋ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ ਜੀ। ਇਹ ਆਈਸਕ੍ਰੀਮ ਬਿਲਕੁਲ ਬਾਜ਼ਾਰ ਵਰਗੀ ਹੋਵੇਗੀ ਤੇ ਆਪਾਂ ਘਰ ਪਈਆਂ ਚੀਜ਼ਾਂ ਤੋਂ ਬਣਾ ਕੇ ਤਿਆਰ ਕਰਾਂਗੇ। ਆਪਾਂ ਕੋਈ ਫਰੈਸ਼ ਕਰੀਮ, ਕੋਈ ਵਿਪ ਕਰੀਮ ਦੀ ਵਰਤੋਂ ਨਹੀਂ ਕਰਾਂਗੇ। ਆਪਾਂ ਫਰੈਸ਼ ਜਿਹੜੀ ਮਲਾਈ ਹੁੰਦੀ ਆਪਣੇ ਘਰੇ, ਆਪਾਂ ਉਸ ਤੋਂ ਬਣਾ ਕੇ ਤਿਆਰ ਕਰਾਂਗੇ ਜੀ। ਤੁਸੀਂ ਇਸ ਤਰੀਕੇ ਨਾਲ ਆਈਸਕ੍ਰੀਮ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ। ਇੱਧਰ ਆਪਾਂ ਗੈਸ ਔਨ ਕੀਤਾ ਹੈ ਜੀ। ਇੱਕ ਗਲਾਸ ਆਪਾਂ ਦੁੱਧ ਲਿਆ ਹੈ, ਫੁੱਲ ਫੈਟ ਦੁੱਧ ਲੈਣਾ ਹੈ ਜੀ। ਥੋੜਾ ਜਿਹਾ ਦੁੱਧ ਆਪਾਂ ਨੇ ਬਚਾ ਲਿਆ ਹੈ। ਦੁੱਧ ਆਪਾਂ ਕੌਲੀ 'ਚ ਜਿਹੜਾ ਆਪਾਂ ਬਚਾਇਆ ਸੀ ਉਹਨੂੰ ਕੌਲੀ 'ਚ ਕੱਢ ਲਿਆ ਹੈ। ਇੱਕ ਚਮਚ ਭਰ ਕੇ ਆਪਾਂ ਕੋਰਨ ਫਲਾਰ ਪਾਣਾ ਹੈ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ, ਇਹਦੇ ਵਿੱਚ ਗੁਠਲੀ ਨਾ ਬਣ ਜਾਵੇ। ਦੁੱਧ ਆਪਾਂ ਗਰਮ ਨਹੀਂ ਲੈਣਾ, ਆਪਾਂ ਨੇ ਠੰਡਾ ਦੁੱਧ ਲਿਆ ਹੈ ਜੀ ਇਹਨੂੰ ਘੋਲਣ ਦੇ ਲਈ। ਅਗਰ ਤੁਹਾਡੇ ਕੋਲ ਕੋਰਨ ਫਲਾਰ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚ ਮੈਦੇ ਦਾ ਵੀ ਲੈ ਸਕਦੇ ਹੋ। ਅਗਰ ਮੈਦਾ ਵੀ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚ ਅਰਾਰੋਟ ਲੈ ਸਕਦੇ ਹੋ। ਅਗਰ ਅਰਾਰੋਟ ਵੀ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚ ਕਣਕ ਦਾ ਆਟਾ ਲੈ ਸਕਦੇ ਹੋ। ਲੋ ਜੀ, ਆਪਾਂ ਨੇ ਕੋਰਨ ਫਲੋਰ ਚੰਗੀ ਤਰ੍ਹਾਂ ਘੋਲ ਲਿਆ ਏ। ਇੱਧਰ ਆਪਾਂ ਦੁੱਧ ਨੂੰ ਉਬਾਲ ਆਉਣ ਦੇਵਾਂਗੇ। ਇਹਨੂੰ ਆਪਾਂ ਨਾਲ ਦੀ ਨਾਲ ਚਲਾਉਂਦੇ ਰਹਿਣਾ, ਇਹਦੇ ਉੱਤੇ ਮਲਾਈ ਨਹੀਂ ਆਉਣੀ ਚਾਹੀਦੀ। ਦੁੱਧ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਹੈ ਜੀ। ਹੁਣ ਆਪਾਂ ਇਹਦੇ ਵਿੱਚ 5-6 ਚਮਚ ਖੰਡ ਦੇ ਪਾ ਦਾਂਗੇ। ਖੰਡ ਆਪਾਂ ਚੰਗੀ ਤਰ੍ਹਾਂ ਘੋਲ ਲਵਾਂਗੇ ਜੀ। ਖੰਡ ਚੰਗੀ ਤਰ੍ਹਾਂ ਘੁਲ ਗਈ ਆ। ਹੁਣ ਆਪਾਂ ਨੇ ਜਿਹੜਾ ਕੋਰਨ ਫਲੋਰ ਘੋਲ ਕੇ ਰੱਖਿਆ ਸੀ ਉਹ ਪਾ ਦੇਵਾਂਗੇ। ਆਪਾਂ ਨਾਲ ਦੀ ਨਾਲ ਚਲਾਉਂਦੇ ਰਹਿਣਾ ਹੈ। ਆਪਾਂ ਬਸ 2-3 ਮਿੰਟ ਇਹਨੂੰ ਪਕਾਉਣਾ ਹੈ ਹੋਰ। ਤੁਸੀਂ ਦੇਖ ਸਕਦੇ ਹੋ ਕੋਰਨ ਫਲੋਰ ਪਾਉਣ ਤੋਂ ਬਾਅਦ ਕਿੰਨਾ ਗਾੜਾ ਹੋ ਗਿਆ ਹੈ। ਬਸ ਇਹਨੂੰ ਨਾਲ ਦੀ ਨਾਲ ਚਲਾਉਂਦੇ ਰਹਿਣਾ ਹੈ। 2 ਮਿੰਟ ਆਪਾਂ ਇਹਨੂੰ ਹੋਰ ਬਸ ਸੇਕ ਲੱਗਣ ਦੇਣਾ ਹੈ। ਟੋਟਲ ਆਪਾਂ 3 ਮਿੰਟ ਪਕਾਉਣਾ ਹੈ ਜੀ ਕੋਰਨ ਫਲੋਰ ਪਾਉਣ ਤੋਂ ਬਾਅਦ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਘਰੇ ਜਿਹੜੀ ਆਪਣੀ ਮਲਾਈ ਹੁੰਦੀ ਹੈ, 4 ਚਮਚ ਆਪਾਂ ਮਲਾਈ ਪਾ ਦਾਂਗੇ। ਤਾਜ਼ੀ ਮਲਾਈ ਆ। ਮਲਾਈ ਆਪਾਂ ਗਾੜ੍ਹੀ ਲੈਣੀ ਹੈ, ਪਤਲੀ ਨਹੀਂ ਲੈਣੀ। ਇਹ ਪਾਉਣ ਦੇ ਨਾਲ ਨਾ ਆਈਸਕ੍ਰੀਮ ਜਿਹੜੀ ਆ ਫਲਫੀ ਬਣੂਗੀ। ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਮਿਲਾ ਦਾਂਗੇ ਜੀ। ਮਲਾਈ ਪਾਉਣ ਤੋਂ ਬਾਅਦ ਬਸ ਆਪਾਂ ਇਹਨੂੰ 30 ਸਕਿੰਟ ਪਕਾਵਾਂਗੇ। ਚੰਗੀ ਤਰ੍ਹਾਂ ਮਲਾਈ ਮਿਕਸ ਕਰ ਦਾਂਗੇ ਆਪਾਂ ਇਹਦੇ ਵਿੱਚ। ਅਗਰ ਤੁਸੀਂ ਮਲਾਈ ਨਹੀਂ ਖਾਣਾ ਪਸੰਦ ਕਰਦੇ ਤਾਂ ਤੁਸੀਂ ਅਮੂਲ ਦੀ ਫਰੈਸ਼ ਕਰੀਮ ਲੈ ਸਕਦੇ ਹੋ।
ਇਸ ਤਰੀਕੇ ਦਾ ਹੋਣਾ ਚਾਹੀਦਾ ਹੈ ਜੀ ਘੋਲ, ਇਹ ਇੰਨਾ ਗਾੜਾ। ਹੁਣ ਗੈਸ ਕਰ ਦੇਵਾਂਗੇ ਜੀ ਆਪਾਂ ਬੰਦ। ਇਹਨੂੰ ਹੁਣ ਆਪਾਂ ਪੱਖੇ ਨੀਚੇ ਲੈ ਚੱਲਦੇ ਹਾਂ। ਉੱਥੇ ਨਾ ਆਪਾਂ ਇਹਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਹਿਣਾ ਹੈ ਜੀ। ਮਲਾਈ ਜੀ ਜਿਹੜੀ ਇਹਦੇ ਉੱਤੇ ਨਹੀਂ ਆਉਣੀ ਚਾਹੀਦੀ ਹੈਗੀ, ਜਿਵੇਂ ਪਰਤ ਜੀ ਜੰਮ ਜਾਂਦੀ, ਉਹ ਨਹੀਂ ਬਣਨੀ ਚਾਹੀਦੀ ਹੈਗੀ। ਇਹਨੂੰ ਆਪਾਂ ਨੇ ਹਿਲਾਉਂਦੇ ਰਹਿਣਾ। ਮੈਂ ਆਪਣੇ ਬੇਟੇ ਨੂੰ ਕਹਿੰਦੀ ਹਾਂ ਜੀ, ਉਹ ਪੱਖੇ ਨੀਚੇ ਬੈਠ ਕੇ ਇਹਨੂੰ ਹਿਲਾਉਂਦੇ ਰਹੂਗਾ। ਇੰਨੇ ਨੂੰ ਮੈਂ ਮੈਂਗੋ ਕਟਿੰਗ ਕਰ ਲੈਂਦੀ ਹਾਂ। ਹੁਣ ਆਪਾਂ ਮੈਂਗੋ ਕਟਿੰਗ ਕਰ ਲਾਂਗੇ ਜੀ। ਪਹਿਲਾਂ ਆਪਾਂ ਇਹਨਾਂ ਦਾ ਛਿਲਕਾ ਉਤਾਰ ਲਾਂਗੇ। ਛਿਲਕਾ ਆਪਾਂ ਉਤਾਰ ਕੇ ਮੈਂਗੋ ਆਪਾਂ ਨੇ ਕੱਟ ਲਏ ਆ ਜੀ। ਆਪਾਂ ਨੇ ਦੋ ਤਿੰਨ ਟੁਕੜੇ ਮੈਂਗੋ ਦੇ ਆਪਾਂ ਅਲੱਗ ਕੱਢ ਲੈਣੇ ਆ ਜੀ। ਇਹਨਾਂ ਨੂੰ ਆਪਾਂ ਬਰੀਕ ਕਟਿੰਗ ਕਰਾਂਗੇ। ਇੱਧਰ ਇਹ ਵਾਲਾ ਘੋਲ ਵੀ ਆਪਣਾ ਠੰਡਾ ਹੋ ਗਿਆ। ਠੰਡਾ ਹੋਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਹੋਰ ਗਾੜਾ ਹੋ ਗਿਆ ਹੈ ਜੀ। ਇਹਦੇ ਵਿੱਚ ਹੀ ਪਾ ਦਾਂਗੇ ਹੁਣ ਆਪਾਂ ਮੈਂਗੋ। ਹੁਣ ਆਪਾਂ ਇਹਨਾਂ ਨੂੰ ਬਹੁਤਾ ਤਾਮ ਝਾਮ ਜਾਂ ਨਾ ਕਰਦੇ ਹੋਏ ਹੈਂਡੀ ਬਲੈਂਡਰ ਦੇ ਨਾਲ ਹੀ ਬਲੈਂਡ ਕਰ ਲਵਾਂਗੇ। ਇੱਕਦਮ ਸਮੂਥ ਪੇਸਟ ਜਿਹੜਾ ਬਣਾ ਕੇ ਤਿਆਰ ਕਰ ਲਵਾਂਗੇ ਜੀ। ਇੱਧਰ ਆਪਾਂ ਨੇ ਚੰਗੀ ਤਰ੍ਹਾਂ ਅੰਬਾਂ ਨੂੰ ਮੈਸ਼, ਉਹ ਮੁਲਾਇਮ ਕਰ ਲਿਆ ਹੈ ਜੀ। ਮੇਰੇ ਕੋਲ ਫੂਡ ਕਲਰ ਪਿਆ ਸੀ, ਇਹ ਆਪਸ਼ਨਲ ਆ ਪੂਰੀ ਤਰ੍ਹਾਂ, ਅਗਰ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਲਿਓ, ਨਹੀਂ ਹੈ ਤਾਂ ਰਹਿਣ ਦਿਓ। ਲੈਮਨ ਯੈਲੋ ਕਲਰ ਹੈ ਜੀ ਇਹ, ਆਪਾਂ ਪਿੰਚ ਕੁ ਪਾਵਾਂਗੇ ਥੋੜਾ ਜਿਹਾ ਕਲਰ ਬਦਲਣ ਦੇ ਲਈ। ਵੈਸੇ ਤਾਂ ਅੰਬ ਪੱਕੇ ਸੀ, ਆਈਸਕ੍ਰੀਮ ਦਾ ਕਲਰ ਜਿਹੜਾ ਵਧੀਆ ਹੈ, ਪਰ ਫਿਰ ਵੀ ਆਪਾਂ ਥੋੜਾ ਜਿਹਾ ਪਾ ਦਾਂਗੇ। ਆਪਾਂ ਨੇ ਨਾ ਇਹਨੂੰ ਅੰਬ ਜਿਹੜੇ ਮੁਲਾਇਮ ਹੋਣ ਤੋਂ ਬਾਅਦ ਥੋੜਾ ਜਿਹਾ ਹੋਰ, ਮਤਲਬ ਕਿ ਥੋੜਾ ਜ਼ਿਆਦਾ ਫੈਂਟ ਲੈਣਾ ਹੈ, ਕਿਉਂਕਿ ਪਤਾ ਕੀ ਹੈ, ਇਹਦੇ ਵਿੱਚ ਹਵਾ ਜਿਹੀ ਭਰ ਜਾਵੇ। ਕਈ ਵਾਰੀ ਨਾ ਐਵੇਂ ਹੁੰਦਾ, ਦੱਸਦੇ ਹੁੰਦੇ ਕਈ ਵਾਰੀ ਵੀਡੀਓਜ਼ ਵਗੈਰਾ ਵਿੱਚ ਵੀ ਤੁਸੀਂ ਦੇਖਿਆ ਹੋਣਾ ਵੀ 2 ਘੰਟੇ ਬਾਅਦ ਇਹਨੂੰ ਕੱਢ ਕੇ ਇੱਕ ਵਾਰ ਦੁਬਾਰਾ ਤੁਸੀਂ ਮਿਕਸਰ ਗ੍ਰਾਈਂਡ ਵਿੱਚ ਗ੍ਰਾਈਂਡ ਕਰਨਾ ਹੈ, ਫਿਰ ਆਈਸਕ੍ਰੀਮ ਫਲਫੀ ਬਣੂਗੀ। ਨਹੀਂ, ਪਰ ਤੁਸੀਂ ਨਾ ਹੁਣੇ ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਥੋੜਾ ਜਿਹਾ ਹੋਰ ਐਕਸਟਰਾ ਇਹਨੂੰ ਗ੍ਰਾਈਂਡ, ਆਹ ਬਲੈਂਡ ਕਰ ਲਿਓ। ਫਿਰ ਐਨ ਜੇ ਪੂਰੀ ਤਰ੍ਹਾਂ ਹਵਾ ਜਿਹੀ ਭਰ ਜੂਗੀ, ਉਦੋਂ ਆਪਾਂ ਆਈਸਕ੍ਰੀਮ ਜਮਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਜ਼ਿਆਦਾ ਇਹ ਫਲਫੀ ਹੋ ਗਿਆ ਇਹ, ਬਿਲਕੁਲ ਹਵਾ ਇਹਦੇ ਵਿੱਚ ਭਰ ਚੁੱਕੀ ਆ। ਹੁਣ ਆਪਾਂ ਨੇ ਇੱਕ ਟਿਫਨ ਲਿਆ ਹੈ ਜੀ, ਇਹਦੇ ਵਿੱਚ ਆਪਾਂ ਇਹ ਸਾਰਾ ਮਿਸ਼ਰਣ ਪਾ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਸਾਰਾ ਕੱਢ ਕੇ ਘੋਲ ਇਹਦੇ ਵਿੱਚ ਪਾ ਲਾਂਗੇ। ਇਹ ਜਿਹੜੇ ਮੈਂ ਮੈਂਗੋ ਰੱਖਿਆ ਸੀ ਥੋੜਾ ਜਿਹਾ ਬਚਾ ਕੇ, ਇਹਦੇ ਬਿਲਕੁਲ ਬਰੀਕ ਬਰੀਕ ਟੁਕੜੇ ਆਪਾਂ ਕੱਟ ਕਰ ਲਾਂਗੇ। ਹੁਣ ਆਪਾਂ ਜਿਹੜੇ ਮੈਂਗੋ ਬਰੀਕ ਬਰੀਕ ਕੱਟੇ ਆ, ਇਹਦਾ ਟੁਕੜਾ ਟੁਕੜਾ ਜਿਹਾ ਆਪਾਂ ਕਿਤੇ ਕਿਤੇ ਸਿੱਟ ਦਾਂਗੇ। ਬਹੁਤ ਸੋਹਣੇ ਲੱਗਦੇ ਨੇ ਆਈਸਕ੍ਰੀਮ ਵਿੱਚ ਬਾਅਦ ਵਿੱਚ ਜਦੋਂ ਜੰਮ ਜਾਂਦੀ ਆ। ਹੁਣ ਆਪਾਂ ਨੇ ਚੰਗੀ ਤਰ੍ਹਾਂ ਡੱਬੇ ਨੂੰ ਐਦਾਂ ਟੈਪ ਕਰ ਲੈਣਾ ਹੈ ਜੀ, ਤਾਂ ਜੋ ਸਾਰੇ ਪਾਸੇ ਤੇ ਇੱਕੋ ਜਿਹੀ ਹੋਵੇ।
ਆਪਾਂ ਹੁਣ ਇੱਕ ਲਿਆ ਜੀ ਲਿਫਾਫਾ, ਇਹ ਆਮ ਆਪਣੇ ਘਰੇ ਹੁੰਦੇ ਹੀ ਆ। ਉਸ ਤੋਂ ਬਾਅਦ ਇਹ ਲਿਫਾਫਾ ਆਪਾਂ ਤਾਂ ਲਗਾਉਣਾ ਹੈ, ਜੇ ਨਾ ਆਪਾਂ ਨੇ ਨਹੀਂ ਲਗਾਇਆ ਤਾਂ ਜਿਹੜੀ ਆਈਸਕ੍ਰੀਮ ਆ ਉਹ ਫਲੱਫੀ ਨਹੀਂ ਬਣਨੀ, ਬਰਫ਼ ਬਰਫ਼ ਜਿਹੀ ਦੇ ਉੱਤੇ ਜੰਮ ਜੂਗੀ। ਹੁਣ ਆਪਾਂ ਇਹਨੂੰ ਕਰ ਦਾਂਗੇ ਜੀ ਬੰਦ। ਆਪਾਂ ਟਿਫਨ ਵਿੱਚ ਆਈਸਕ੍ਰੀਮ ਜਮਾ ਲਾਂਗੇ। ਹੁਣ ਇਹਨੂੰ ਆਪਾਂ ਫਰਿੱਜ 'ਚ ਰੱਖ ਦਾਂਗੇ 6-7 ਘੰਟੇ ਲਈ, 7-8 ਘੰਟੇ ਲਈ ਰੱਖਾਂਗੇ ਜੀ ਆਪਾਂ ਇਹਨੂੰ ਫਰਿੱਜ ਵਿੱਚ। ਹੁਣ 2 ਘੰਟੇ ਬਾਅਦ ਇਹਨੂੰ ਕੱਢਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਵੇਂ ਕਈ ਦੱਸ ਦਿੰਦੇ ਆ ਵੀ 2 ਘੰਟੇ ਬਾਅਦ ਕੱਢ ਕੇ ਇੱਕ ਵਾਰ ਤੁਸੀਂ ਫੇਰ ਗ੍ਰਾਈਂਡ ਕਰਨਾ ਹੈ, ਬਿਲਕੁਲ ਵੀ ਲੋੜ ਨਹੀਂ ਹੈਗੀ। ਤੁਹਾਨੂੰ ਮੈਂ ਬਾਅਦ ਵਿੱਚ ਦਿਖਾਉਂਦੀ ਆ, 7-8 ਘੰਟੇ ਬਾਅਦ ਦਿਖਾਵਾਂਗੇ ਜੀ ਹੁਣ ਤੁਹਾਨੂੰ। ਲੋ ਜੀ, 7 ਘੰਟੇ ਹੋ ਗਏ, ਬੱਚੇ ਵੇਟ ਨਹੀਂ ਸੀ ਕਰ ਰਹੇ, ਸੋ ਆਪਾਂ ਇਹਨੂੰ ਕੱਢ ਕੇ ਦੇਖ ਲੈਂਦੇ ਆ। ਲੋ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬਾਜ਼ਾਰ ਵਰਗੀ ਫਲਫੀ ਆਈਸਕ੍ਰੀਮ ਬਣ ਕੇ ਤਿਆਰ ਹੋਈ ਆ। ਹੁਣ ਇਹਨੂੰ ਆਪਾਂ ਕੱਢ ਲਾਂਗੇ। ਆਪਣੇ ਕੋਲ ਸਕੂਪ ਵਗੈਰਾ ਨਹੀਂ ਸੀ, ਆਪਾਂ ਇਦਾਂ ਛੋਟੀ ਕੜਛੀ ਦੇ ਨਾਲ ਇਹਨੂੰ ਕੱਢ ਲਿਆ ਜੀ। ਬਹੁਤ ਵਧੀਆ ਨਰਮ, ਮੂੰਹ ਵਿੱਚ ਘੁਲ ਜਾਣ ਵਾਲੀ ਆਈਸਕ੍ਰੀਮ ਆਪਣੀ ਬਣ ਕੇ ਤਿਆਰ ਹੋਈ ਆ। ਆਪਾਂ ਕੱਢ ਲਈ ਹੈ ਜੀ। ਹੁਣ ਆਪਾਂ ਬੱਚਿਆਂ ਨੂੰ ਖਾਣ ਲਈ ਦੇਵਾਂਗੇ। ਆਪਾਂ ਥੋੜਾ ਜਿਹਾ ਇਹਨੂੰ ਸਜਾ ਦਾਂਗੇ ਜੀ। ਮੇਰੇ ਕੋਲ ਟੂਟੀ ਫਰੂਟੀ ਪਈ ਸੀ ਗ੍ਰੀਨ ਕਲਰ ਦੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਆਈਸਕ੍ਰੀਮ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਜੀ। ਬਿਨਾਂ ਮਿਲਾਵਟ ਤੋਂ ਆਪਾਂ ਨੇ ਘਰੇ ਹੀ ਬਣਾ ਕੇ ਤਿਆਰ ਕੀਤੀ ਆ, ਬਹੁਤ ਵਧੀਆ ਬਣੀ ਹੈ ਜੀ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।